ਅੱਜ ਮੈਂ
ਇੱਕ ਮਿੰਟ ਕਰ
ਆ ਜਮਾ ਪਾਕਿਸਤਾਨ ਦਾ ਬਾਰਡਰ ਹੈ, ਆ ਤਾਰਾਂ ਤੁਹਾਡੇ ਸਾਹਮਣੇ ਹੈ। ਪਰਲੇ ਪਾਸੇ ਆਪਣੇ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਇਧਰਲੇ ਪਾਸੇ ਹੈ, ਆਹ ਸਿਰਫ ਪਾਣੀ ਹੈ। ਮੈਨੂੰ ਯਾਦ ਆ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਉੱਥੇ ਉੱਥੇ ਹਰ ਸਾਲ ਦਿੰਦੇ।
ਅੱਗੇ ਅੱਗੇ ਵੀ ਰੁੱਖ ਖੜੇ ਨੇ ਸਭ ਤੇ ਝੋਨਾ ਖੜਾ ਰੁੱਖਾਂ
ਹਾਂ, ਰੁੱਖਾਂ ਦੀ ਉੱਥੇ ਉੱਥੇ ਅਸੀਂ ਪੈਸਾ ਵੀ ਦਿੰਦੇ ਹੁੰਦੇ ਸੀ।
ਹਾਂਜੀ ਹਾਂਜੀ।
ਹੁਣ ਜਮਾਂ ਹੀ ਡੁੱਬ ਗਿਆ ਸਾਰਾ ਇਲਾਕਾ।
ਉਹਦੇ ਉਹਦਾ ਪੈਸਾ ਬੜਾ ਸਾਨੂੰ ਮਿਲਦਾ ਰਿਹਾ ਹੁਣ।
ਤੇ ਮੈਂ ਤਾਂ ਆ ਵੀ ਕਹਿਣਾ ਚਾਹੁੰਦਾ ਸੈਂਟਰਲ ਸਰਕਾਰ ਨੂੰ ਆ ਕੰਪਨਸੇਸ਼ਨ ਦੇਣੀ ਚਾਹੀਦੀ। ਬਾਰਡਰ ਦਾ ਦੇਖੋ, ਬਾਰਡਰ ਆ ਹੈ ਇੱਥੇ ਤਾਰਾਂ ਲਾਈਆਂ,
ਜੀ,
ਅੱਗੇ ਕੰਧ ਵੀ ਅੱਗੇ ਕੰਧ ਵੀ ਹੈਗਾ ਇਹ।
ਤਾਰਾਂ ਤੋਂ ਪਰਲੇ ਪਾਸੇ ਆ ਤਰਲੇ ਪਾਸੇ ਸਾਰਾ ਆਪਣੇ ਆਪਣੀ ਕਿਸਾਨ ਹੈ ਜਿਨ੍ਹਾਂ ਦੀ ਆ ਜ਼ਮੀਨਾਂ ਹੈ, ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੈ। ਦੇਖੋ ਤੇ ਐ ਲੱਗਦਾ ਜਿਵੇਂ ਕੋਈ ਸਮੁੰਦਰ ਦੇ ਕੰਢੇ ਤੇ ਖੜੇ ਹੁੰਦੇ।
ਇਹ ਹਬੀਬ ਵਾਲਾ ਤੋਂ ਲੈ ਤੇ ਬਾਰੇ ਕਾ ਸਾਰਾ।
ਦੀ ਗੱਲ ਸੁਣ ਲਓ।
ਬਾਦਲ ਸਾਹਿਬ, ਬੇਨਤੀ ਇਸ ਤਰ੍ਹਾਂ ਹੈ, ਇਹ ਪਿੰਡ ਹੈ ਜੀ ਗੱਟੀ ਦੋਨਾ ਤੇਲੂ ਮੱਲ, ਗੱਟੀ ਤੇਲੂ ਮੱਲ, ਮੈਂ ਟੁਕੜਾ, ਗੰਧੂ ਕਿਲਚਾ ਠਾੜ, ਗੰਧੂ ਕਿਲਚਾ ਤਾੜ, ਦੋਨਾ ਤੇਲੂ ਮੱਲ, ਹਬੀਬ ਵਾਲਾ।
ਹਬੀਬ ਵਾਲਾ।
ਇਹ ਹਬੀਬ ਵਾਲਾ ਸਰਕਲ ਹੈ ਜੀ, ਪਟਵਾਰ ਸਰਕਲ। ਇੱਥੇ ਜਿੰਨੀ ਜ਼ਮੀਨ ਹੈ ਇਹ ਘੱਟ ਤੋਂ ਘੱਟ ਜੀ ਅਠਾਰਾਂ ਸੌ ਉੱਨੀ ਸੌ ਕਿੱਲਾ ਜ਼ਮੀਨ ਅੱਗੇ ਹੈ। ਇਹਦੇ ਵਿੱਚ ਸਾਡੇ ਜਿੰਨੇ ਕਿਸਾਨ ਨੇ ਸਾਰੀ ਖੇਤੀ ਯੋਗ ਜ਼ਮੀਨ ਹੈ। ਝੋਨੇ, ਗੁਆਰੇ, ਨਰਮੇ, ਤਿਲ, ਇਹ ਚਾਰ ਫਸਲਾਂ ਸੀਗੀਆਂ, ਜਿਹਦੇ ਵਿੱਚ ਇਹ ਟਰਾਂਸਫਾਰਮਾਂ ਤੋਂ ਅੱਠ ਅੱਠ ਫੁੱਟ ਪਾਣੀ ਹੈ। ਇਸ ਰੁੱਖ ਤੋਂ ਜਾਈਏ ਤੇ ਪੰਜਾਹ ਫੁੱਟ ਡੂੰਘਾ ਪਾਣੀ ਹੈ। ਇਹ ਜੀ ਇਸ ਬੁਰਜੀ ਤੋਂ ਲੈ ਕੇ, ਨੋਚ ਤੋਂ ਲੈ ਕੇ ਹਬੀਬ ਵਾਲੇ ਨੋਚ ਤੱਕ ਘੱਟ ਤੋਂ ਘੱਟ ਸਾਨੂੰ ਜੀ ਦੋ ਕਿਲੋਮੀਟਰ ਦੀ ਜਿਹੜੀ ਨਾ ਸਟੱਡ ਬਣਾਇਆ ਜਾਵੇ, ਜਿਹਦੇ ਵਿੱਚ ਇੱਥੇ ਮਾੜੇ ਕਿਸਾਨ ਹੈ, ਕਿੱਲੇ ਦੋ ਦੋ ਕਿੱਲੇ ਵਾਲੇ, ਜਿਹਨਾਂ ਜ਼ਮੀਨ ਨੂੰ ਢਾਹ ਲੱਗੀ ਹੈ, ਉਹ ਜ਼ਮੀਨਾਂ ਥੱਲੇ ਡਿੱਗ ਰਹੀਆਂ। ਜਦੋਂ ਉਹ ਢਾਹ ਸਟੱਡ ਲੱਗ ਗਿਆ ਜੀ, ਉਸ ਤੋਂ ਬਾਅਦ ਸਮਝ ਇਹਦੇ ਚ ਤਿੰਨ ਨੋਚਾਂ ਬਣਾਈਆਂ ਜਾਣ ਜੀ, ਜਿਹਦੇ ਕਰਕੇ ਆ ਜ਼ਮੀਨ ਸਾਰੀ ਬਚ ਜਾਊਗੀ, ਸਾਰਾ ਝੋਨਾ ਝਾਨਾ ਬਚ ਜਾਇਆ ਕਰੇਗਾ। ਕਿਉਂ ਇੱਥੇ ਅਸੀਂ ਸੁਖਬੀਰ ਜੀ ਜਿੰਨਾ ਕੁਝ ਦੇਖਿਆ ਹੈ, ਜਿੰਨਾ ਕੁਝ ਦਿੱਤਾ ਤੁਸੀਂ ਸਾਨੂੰ ਇੱਥੇ ਜੀ, ਤਿੰਨ ਹਜ਼ਾਰ ਨੂੰ ਮਾਲਕੀਅਤ ਜ਼ਮੀਨ ਦਾ ਹੱਕ ਜਿਹੜਾ ਵੱਡੇ ਬਾਦਲ ਸਾਹਿਬ ਦੇ ਕੇ ਗਏ ਸੀਗੇ। ਸਾਡੇ ਬਜ਼ੁਰਗਾਂ ਨੇ ਪਿੱਛੇ ਜ਼ਮੀਨਾਂ ਕਰਵਾਈਆਂ ਜਦੋਂ ਪਹਿਲੀ ਵਾਰ ਆਪਣੀ ਸਰਕਾਰ ਬਣੀ ਸੀ, ਮੁੱਖ ਮੰਤਰੀ ਬਾਦਲ ਛਿਆਨਵੇਂ।
ਛੇ ਹਜ਼ਾਰ ਪੱਕੀਆਂ ਜ਼ਮੀਨਾਂ ਤੁਸੀਂ
ਉਸ ਤੋਂ ਬਾਅਦ ਅਸੀਂ ਪੈਂਹਠ ਸੌ ਚ ਕਰਾਈਆਂ ਸੀਗੀਆਂ, ਇੱਥੇ ਹੀ ਹੋਈਆਂ ਸਾਡੀਆਂ ਜ਼ਮੀਨਾਂ।
ਹੂੰ।
ਦੋ ਹਜ਼ਾਰ ਸੱਤ ਵਾਲੀ ਪਾਲਿਸੀ ਮੁਤਾਬਕ ਸਾਡਾ ਏਰੀਆ ਇੰਨਾ ਜਿਹਾ ਟੁੱਟ ਗਿਆ, ਗਰਦੌਰੀਆਂ ਸਾਡੀਆਂ ਟੁੱਟ ਗਈਆਂ। ਉਹ ਸਾਡੇ ਲੋਕ ਨੇ ਦੋ ਦੋ ਚਾਰ ਚਾਰ ਪੰਜ ਪੰਜ ਕਿੱਲੇ ਜ਼ਮੀਨਾਂ ਵਾਹ ਰਹੇ ਆ। ਉਹ ਸਰ ਸਾਨੂੰ ਮੁਆਵਜ਼ਾ ਤਾਂ ਮਿਲਣਾ ਨਹੀਂ। ਸਾਡਾ ਤੀਹ ਤੋਂ ਪੈਂਤੀ ਪੈਂਤੀ ਹਜ਼ਾਰ ਰੁਪਇਆ ਕਿੱਲਾ ਖਰਚਾ ਹੋ ਚੁੱਕਿਆ ਹੈ।
ਨਹੀਂ, ਵੱਡੇ ਬਾਦਲ ਸਾਹਿਬ ਤੋਂ ਪਹਿਲੇ ਜਦੋਂ ਪੱਕੀਆਂ ਨਹੀਂ ਹੋਈ ਸੀ, ਮੁਆਵਜ਼ਾ ਵੀ ਦਿੰਦੇ ਹੁੰਦੇ।
ਮੁਆਵਜ਼ਾ ਮਿਲਦਾ ਸੀ ਸਰ।
ਮਿਲਦਾ ਉਦੋਂ ਗਰਦੌਰੀਆਂ ਹੈਗੀਆਂ।
ਜਿਹੜੀ ਆਹ ਜ਼ਮੀਨ ਹੈ ਨਾ,
ਨਹੀਂ, ਫਿਰ ਵੀ ਵਿਦਆਊਟ ਗਰਦੌਰੀ ਵੀ
ਬਾਦਲ ਸਾਹਿਬ, ਜਿਹੜੀ ਆਹ ਜ਼ਮੀਨ ਹੈ ਨਾਲ ਨਾਲ ਇਹ ਜ਼ਮੀਨ ਹੈ ਜੀ, ਇਹਦੇ ਵਿੱਚ ਕਬਜ਼ੇ ਤੇ ਗਰਦੌਰੀ ਸਾਡੇ ਕਿਸਾਨਾਂ ਦੀ ਹੈ। ਇਹ ਜ਼ਮੀਨ ਹੈ ਜੀ ਆਪਣੇ ਕੁਛ ਏਰੀਆ ਜੌਹਲ ਸਾਹਿਬ ਦਾ।
ਮੈਂ ਫਿਰ ਉਹੀ ਕਹਿਣਾ, ਮੁੱਖ ਮੰਤਰੀ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਜਿਹੜਾ ਵਾਹੁੰਦਾ ਹੈ, ਉਹਨੂੰ ਮੁਆਵਜ਼ਾ ਦਿੱਤਾ ਜਾਏ, ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਇੱਕ ਤੇ, ਕਿਉਂਕਿ ਨੁਕਸਾਨ ਵਿਚਾਰੇ ਦਾ ਹੋਇਆ ਜਿਹੜਾ ਵੀਹ ਪੱਚੀ ਤੀਹ ਚਾਲੀ ਸਾਲ ਤੋਂ।
ਜੀ ਜੀ ਸਰ। ਬਿਲਕੁਲ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਸਰਕਾਰ ਆਈ ਸਾਰੀਆਂ ਪੱਕੀਆਂ ਵਾਪਸ ਕਰ ਦਿੱਤੀਆਂ।
ਵੈਰੀ ਗੁੱਡ ਜੀ ਜੀ।
ਆ ਜਿਹੜਾ ਪੁਲ ਇੰਨੇ ਸਾਲ ਦਾ ਰੁਕਿਆ, ਇਹ ਭੁੱਲ ਹੀ ਗਏ ਤੁਸੀਂ।
ਇਹ ਜੀ ਕਰਨੀ ਸਰ, ਇਹਦੇ ਵਿੱਚ ਅਸੀਂ ਪੁਲ ਦਾ ਵੀ ਲਿਖਿਆ, ਪਰ ਬਾਕੀ ਬਾਦਲ ਸਾਹਿਬ, ਬੇਨਤੀ ਇਸ ਤਰ੍ਹਾਂ, ਸਾਰੀ ਗ੍ਰਾਂਟ ਆਈ ਹੋਈ ਹੈ, ਕੈਪਸੂਲ ਆਏ ਹੋਏ ਹੈ, ਜਿੰਨਾ ਸਮਾਨ ਟੁੱਟ ਗਿਆ। ਇੱਥੋਂ ਪੁਲ ਪੈਣੀ ਸੀਗੀ, ਠੇਕੇਦਾਰਾਂ ਨੇ ਚੌਕ ਅੰਦਰ ਪੋਸਟ ਹੈ ਜੀ, ਅੰਦਰ ਡੀਜੀ ਮਲਕ ਪੋਸਟ ਬਣ ਰਹੀ ਹੈ, ਕੁਛ ਉਹਦੇ 'ਚ ਕਾਫੀ ਫੰਡ ਆਈ ਹੈ, ਬਣ ਰਿਹਾ ਪੁਲ, ਜੀਟੀ ਰੋਡ ਬਣ ਰਿਹਾ ਪੱਕਾ ਚਾਰ ਕਰਮ ਦਾ, ਪਰ ਉਹਦੇ 'ਚ ਠੇਕੇਦਾਰ ਜਿਹੜੇ ਨੇ ਕੰਮ ਨਹੀਂ ਕਰ ਰਹੇ।
ਉਹ ਮੈਂ ਨਾ ਹੋਮ ਮਿਨਿਸਟਰ ਨਾਲ ਗੱਲ ਕਰਕੇ ਆਪਣੇ ਅ- ਅ- ਆਪਣਾ ਜਿਹੜਾ ਫੌਜ ਆਰਮੀ ਦੇ ਮਿਨਿਸਟਰ ਨਾਲ ਆਪ ਜਲਦੀ ਕਰਾ।
ਜੀ। ਜੀ ਜੀ
ਪੁਲ ਵਾਲਾ ਤੇ ਬਾਕੀ ਚਾਰਾ ਚੂਰਾ ਹੁਣ ਇਕੱਠੇ ਹੀ ਕੋਈ ਠੀਕ ਹੈ ਨਾ?
ਉਹ ਸਾਨੂੰ ਦੱਸ ਦੀ। ਉਹ ਮੈਨੂੰ ਦੱਸੋ।
ਚਾਰਾ ਤੇ ਚਾਰਾ ਭੇਜ ਦਿੱਤਾ।
ਉਹ ਤੁਸੀਂ ਮੈਨੂੰ ਦੱਸ ਦਿਓ।
ਉਹ ਜੀ ਤੁਸੀਂ ਸਾਡੇ ਸਾਹਿਬ ਬੜੇ ਤੁਹਾਡੇ ਤੋਂ ਲੈ ਲੈਣਾ।